ਪਿੰਡ ਤੋਂ ਇੱਕ ਬਹੁਤ ਮਾੜੀ ਖਬਰ ਆਈ। ਸਵੇਰੇ 8, 8:30 ਵਜੇ ਕਰੀਬ ਪੁਲਿਸ ਨੂੰ ਇਹ ਇਤਲਾਹ ਮਿਲੀ ਕਿ ਕਾਫੀ ਲੋਕ ਬਿਮਾਰ ਹੋ ਗਏ ਹਨ ਔਰ ਉਹਨਾਂ ਨੂੰ ਹਸਪੀਟਲ ਰਸ਼ ਕੀਤਾ ਜਾ ਰਿਹਾ ਹੈ। ਸੂਚਨਾ ਮਿਲਣ ਤੇ ਇਮੀਡੀਏਟਲੀ ਡੀਸੀ ਸੰਗਰੂਰ ਔਰ ਐਸਐਸਪੀ ਸੰਗਰੂਰ ਵੱਲੋਂ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਦੀਆਂ ਟੀਮਾਂ ਨੂੰ ਇਸ ਪਿੰਡ ਦੇ ਵਿੱਚ ਭੇਜਿਆ ਗਿਆ ਔਰ ਉੱਥੇ ਪਹੁੰਚਦੇ ਸਾਰ ਹੀ ਇਹ ਪਾਇਆ ਗਿਆ ਕਿ ਕੁਝ ਲੋਕਾਂ ਨੇ ਇਲਿਸਿਟ ਲਿਕਰ ਕੰਜ਼ਿਊਮ ਕੀਤੀ ਹੈ ਔਰ ਉਸ ਦਾ ਬਹੁਤ ਮਾੜਾ ਅਸਰ ਉਹਨਾਂ ਦੀ ਸਿਹਤ ਤੇ ਪੈ ਰਿਹਾ ਹੈ। ਇਮੀਡੀਏਟਲੀ ਜਿੰਨੇ ਵੀ ਉੱਥੇ ਲੋਕਾਂ ਨੂੰ ਇਸ ਤਰ੍ਹਾਂ ਦੇ ਲੱਛਣ ਸੀਗੇ, ਉਹਨਾਂ ਨੂੰ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਔਰ ਬਹੁਤ ਅਫਸੋਸ ਦੀ ਗੱਲ ਹੈ ਕਿ ਇਹਨਾਂ ਵਿੱਚੋਂ 8 ਵਿਅਕਤੀਆਂ ਦੀ ਮੌਤ ਹੋ ਗਈ ਔਰ 12 ਲੋਕ ਜਿਨ੍ਹਾਂ ਨੇ ਇਹ ਲਿਕਰ ਕੰਜ਼ਿਊਮ ਕੀਤੀ ਸੀ, ਇਹ ਅਜੇ ਉਪਚਾਰ ਅਧੀਨ ਹਨ, ਜਿਨ੍ਹਾਂ ਵਿੱਚੋਂ 5 ਸੰਗਰੂਰ ਦੇ ਵਿੱਚ ਔਰ 4 ਸੰਗਰੂਰ ਦੇ ਹਸਪੀਟਲ ਵਿੱਚ ਔਰ 8 ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਨੇ। ਇਹ ਇਤਲਾਹ ਮਿਲਦੇ ਹੀ ਕੱਲ ਨਾ ਕੇਵਲ ਇਸ ਪਿੰਡ ਗੁੱਜਰਾਂ ਦੇ ਵਿੱਚ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਟੀਮਾਂ ਭੇਜੀਆਂ ਗਈਆਂ ਤਾਂ ਕਿ ਇਸ ਨੂੰ ਉਹਨਾਂ ਪਿੰਡਾਂ ਦੇ ਵਿੱਚ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲੇ ਤੇ ਉਸ ਨੂੰ ਇਮੀਡੀਏਟ ਉਹਨੂੰ ਉਪਚਾਰ ਉਹਦਾ ਕੀਤਾ ਜਾਵੇ। ਨਾਲ ਦੀ ਨਾਲ ਪੁਲਿਸ ਦੀ ਟੀਮਸ ਇਨਵੈਸਟੀਗੇਸ਼ਨ ਇਸ ਨੂੰ ਅੱਗੇ ਵਧਾਉਂਦੇ ਹੋਏ ਪਰਚਾ ਦਰਜ ਕੀਤਾ ਗਿਆ ਔਰ ਇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੇ ਬਹੁਤ ਜਲਦੀ ਕਾਰਵਾਈ ਕਰਦਿਆਂ ਕੱਲ ਚਾਰ ਵਿਅਕਤੀ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ। ਇਹ ਚਾਰ ਵਿਅਕਤੀਆਂ ਦੇ ਨਾਂ ਹੈਗੇ ਆ ਸੁਖਵਿੰਦਰ ਐਲੀਅਸ ਸੁਖੀ, ਪਿੰਡ ਗੁੱਜਰਾਂ, ਮਨਪ੍ਰੀਤ ਐਲੀਅਸ ਮਨੀ, ਪਿੰਡ ਗੁੱਜਰਾਂ, ਗੁਰਲਾਲ ਸਿੰਘ, ਪਿੰਡ ਉੱਭਾਵਾਲ ਔਰ ਹਰਮਨਪ੍ਰੀਤ ਸਿੰਘ, ਪਿੰਡ ਇਹ ਪਾਤੜਾਂ ਦਾ ਹੈ, ਟਾਈਪੁਰ ਪਿੰਡ ਹੈ ਇਸ ਦਾ। ਇਹ ਜਿਹੜਾ ਹਰਮਨਪ੍ਰੀਤ ਸਿੰਘ ਹੈ, ਇਹ ਇਸ ਸਾਰੇ ਲਿਕਰ ਜਿਹੜਾ ਸਪੂਰੀਅਸ ਲਿਕਰ ਵੇਚ ਰਿਹਾ ਸੀ, ਇਹਦਾ ਮਾਸਟਰਮਾਈਂਡ ਹੈ। ਇਸ ਦੇ ਘਰੋਂ ਪੁਲਿਸ ਵੱਲੋਂ ਐਥਨੋਲ ਤੋਂ ਇਲਾਵਾ ਬੋਟਲਸ, ਸਪੂਰੀਅਸ, ਇਹ ਆਪਣੇ ਜਿਹੜੀ ਸ਼ਰਾਬ ਦੀ ਇੱਕ ਕੁਆਲਿਟੀ ਇਹ ਬਣਾਉਂਦਾ ਸੀ, ਉਸ ਦੇ ਲੇਬਲਸ ਉਹ ਆਪੇ ਹੀ ਪ੍ਰਿੰਟ ਕਰਾਉਂਦਾ ਸੀਗਾ, ਖਾਲੀ bottle, caps, cane containing flavour and molasses, bottling machine, alcometer, laptop, printer ਔਰ ਇੱਕ ਕਾਰ, ਟੱਬ, ਬਕੇਟਸ, ਕਾਰਡਬੋਰਡਸ, ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਔਰ ਇਹ ਬੜਾ ਇੱਕ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਸ ਨੇ ਅਜੇ ਸ਼ੁਰੂ ਹੀ ਕੀਤਾ ਸੀ। ਇਹਦਾ ਪਹਿਲਾ ਕਨਸਾਈਨਮੈਂਟ ਜਿਹੜਾ ਇਸ ਪਿੰਡ ਦੇ ਵਿੱਚ ਗਿਆ ਸੀ, ਉਸ ਦੇ ਬਾਅਦ ਹੀ ਲੋਕ ਬਿਮਾਰ ਹੋਏ ਔਰ ਇਸ ਨੂੰ ਫੜਿਆ ਗਿਆ। ਜੇ ਇਹ ਕਈ ਦਿਨਾਂ ਤੋਂ ਵੇਚਦਾ ਹੁੰਦਾ ਤੇ ਹੋ ਸਕਦਾ ਹੈ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ। ਇਹ ਜਿਹੜੇ ਚਾਰ ਵਿਅਕਤੀ ਫੜੇ ਗਏ ਆ, ਇਹਨਾਂ ਚਾਰਾਂ ਦੇ ਖਿਲਾਫ ਕ੍ਰਿਮੀਨਲ ਪਰਚੇ ਦਰਜ ਗਏ ਹੈ। ਸੁਖਵਿੰਦਰ ਸੁੱਖੀ ਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਮਨਪ੍ਰੀਤ ਮਨੀ ਜਿਹੜਾ ਹੈਗਾ, ਦੋ ਪਰਚੇ ਉਸ ਦੇ ਖਿਲਾਫ ਹੈ। ਗੁਰਲਾਲ ਸਿੰਘ ਜਿਹੜਾ ਉੱਭੋਵਾਲ ਦਾ ਹੈ, ਪੰਜ ਪਰਚੇ ਉਸ ਦੇ ਖਿਲਾਫ ਦਰਜ ਨੇ ਔਰ ਹਰਮਨਪ੍ਰੀਤ ਦੇ ਖਿਲਾਫ ਵੀ ਇੱਕ ਪਰਚਾ ਪਹਿਲਾਂ ਖਨੌਰੀ ਥਾਣੇ ਦੇ ਵਿੱਚ ਦਰਜ ਕੀਤਾ ਗਿਆ ਹੈ। ਪੁਲਿਸ ਨੂੰ ਥੋੜੇ ਦਿਨ ਪਹਿਲਾਂ ਇਹ ਇਤਲਾਹ ਮਿਲੀ ਸੀ ਕਿ ਇਹ ਮਨੀ ਜਿਹੜਾ ਹੈ, ਇਹ ਸ਼ਰਾਬ ਦਾ ਕਾਰੋਬਾਰ, ਇਹ ਇਲਿਸਿਟ ਲਿਕਰ ਵੇਚਦਾ ਹੈ ਔਰ ਪੁਲਿਸ ਨੇ ਇਸ ਦੇ ਖਿਲਾਫ ਇੱਕ FIR ਜਨਵਰੀ ਦੇ ਮਹੀਨੇ ਵਿੱਚ ਦਰਜ ਕੀਤੀ ਸੀ, ਜਿਸ ਦੇ ਵਿੱਚ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਔਰ ਇਹ ਅਜੇ ਅੰਡਰ ਟ੍ਰਾਇਲ ਹੈ ਕੇਸ ਔਰ ਇਹ ਬੇਲ ਤੇ ਛੁੱਟ ਕੇ ਆਇਆ ਸੀ। ਸੋ ਇਹ ਹੁਣ ਵੀ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਔਰ ਪੁਲਿਸ ਹੈ, ਆਲੇ ਦੁਆਲੇ ਦੇ ਜਿਹੜੇ ਵੀ ਪਿੰਡ ਹੈ, ਉੱਥੇ ਨਜ਼ਰ ਰੱਖ ਰੱਖ ਰਹੀ ਹੈ ਤਾਂ ਕਿ ਜੇ ਕੋਈ ਵੀ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੇ ਲੱਛਣ ਹੁੰਦੇ ਆ ਤੇ ਉਸ ਨੂੰ ਤੁਰੰਤ ਉਪਚਾਰ ਲਈ ਚੰਗੇ ਹਸਪੀਟਲ ਦੇ ਵਿੱਚ ਭੇਜਿਆ ਜਾਵੇ। ਇਸ ਦੇ ਲਈ DC ਸਾਹਿਬ ਵੱਲੋਂ ਇੱਕ ਮੈਜਿਸਟਰੀਅਲ ਇਨਕੁਆਇਰੀ ਵੀ ਆਰਡਰ ਕੀਤੀ ਗਈ ਹੈ ਔਰ ਪੁਲਿਸ ਵੱਲੋਂ ਇੱਕ SIT constitute ਕੀਤੀ ਗਈ ਹੈ, ਜਿਹੜਾ ਇੱਕ SP rank ਦਾ ਅਫਸਰ ਇਸ ਨੂੰ ਇਨਵੈਸਟੀਗੇਟ ਕਰੇਗਾ। ਉਸ ਦੇ ਨਾਲ ਇੱਕ DSP ਔਰ DSP Dirba ਇਸ ਦੇ ਮੈਂਬਰਸ ਨੇ, DSP D ਔਰ DSP Dirba. ਸੋ ਇਹ ਬਹੁਤ ਛੇਤੀ ਅਸੀਂ ਇਸ ਨੂੰ ਸਾਰੇ ਨੂੰ ਇਨਵੈਸਟੀਗੇਸ਼ਨ ਨੂੰ ਮੁਕੰਮਲ ਕਰਕੇ, ਸਾਡੀ ਕੁਝ ਟੀਮਾਂ ਹਾਲੇ ਵੀ ਸਟੇਟ ਤੋਂ ਬਾਹਰ ਨੇ, ਉਹ ਮੈਂ ਡਾਈਵਲਜ ਨਹੀਂ ਕਰਨਾ ਚਾਹਾਂਗਾ ਕਿ ਐਥਨੋਲ ਕਿੱਥੋਂ ਆਂਦੀ ਸੀ, ਕਿਸ ਤਰ੍ਹਾਂ ਇਹਦੇ ਕੋਲ ਮਿਲਦੀ ਸੀਗੀ। ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਉਣਗੀਆਂ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਮਰਨ ਵਾਲੇ ਦੇ ਨਾਮ ਕਨਫਰਮ ਕਰ ਦਿੰਦੇ ਜੀ ਮਾੜਾ ਜਿਹਾ।
ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਹੈਗੇ ਆ ਜਗਜੀਤ ਸਿੰਘ son of Joga Singh, village Gujran, Bhola Singh son of Basant Singh, village Gujran, Pargat Singh son of Zora Singh, village Gujran, Nirmal Singh son of Zora Singh, village Gujran, Ladi Singh son of Jagroop Singh, village Gujran, Kirpal Singh son of Mohan Lal, resident of Dhanauli Khurd, and Kuldeep Singh alias Talli, son of Gurjant Singh of Dhanoli Khurd, and Gursewak Singh, son of Gurdial Singh of village Upli. ਸੋ ਇਹ ਅੱਠ ਵਿਅਕਤੀ ਹੈ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਔਰ 12 ਲੋਕ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦਾ ਉਪਚਾਰ ਕਰਾਇਆ ਜਾ ਰਿਹਾ ਹੈ ਸਰਕਾਰ ਵੱਲੋਂ ਔਰ ਇਹਨਾਂ ਚੋਂ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਨੇ ਔਰ ਕੁਝ ਸੰਗਰੂਰ ਦੇ ਹਸਪੀਟਲ।